ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Sharan Boha। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਵੀ ਜਿਨ੍ਹਾਂ ਦਾ ਪੇਪਰ ਹੋ ਚੁੱਕਿਆ, ਬਾਈ ਪੋਸਟਾਂ ਆਈਆਂ ਹੋਈਆਂ ਸੀ ਪ੍ਰੋਸੈਸ ਸਰਵਰ ਦੀਆਂ। ਜੋ ਜੋ ਆਪਾਂ ਸਿਲੇਬਸ ਕਰਵਾਇਆ ਸੀ, ਜਿੱਦਾਂ ਆਪਾਂ ਦੱਸਿਆ ਸੀ ਐਪਲੀਕੇਸ਼ਨ ਵਿਸ਼ਾ ਵੀ ਕਿੱਦਾਂ ਆਊਗਾ, ਉਹ ਸਾਰਾ ਸੇਮ ਉੱਦਾਂ ਹੀ ਆਇਆ ਸੀਗਾ। ਅਤੇ ਬਾਕੀ ਬਹੁਤ ਸਾਰੇ YouTube ਵਾਲੇ ਚੈਨਲ ਵਾਲੇ ਆਪਣੇ ਕੋਲ ਹੀ ਐਮ ਸੀ ਕਿਊ ਕਰਵਾਈ ਜਾਂਦੇ ਸੀਗੇ, ਕੋਈ ਕੁਛ ਕਰਵਾ ਰਿਹਾ ਸੀਗਾ, ਐਵੇਂ ਹੀ ਗਲਤ ਸਿਲੇਬਸ ਕਰਵਾਈ ਜਾ ਰਹੇ ਸੀਗੇ। ਉਹਨਾਂ ਦੇ ਲਈ ਮੈਂ ਦੇਖਿਆ ਸੀਗਾ, ਜਿਹੜੇ ਜਿਹੜੇ ਬੱਚੇ ਉੱਧਰ ਤਿਆਰੀ ਕਰ ਰਹੇ ਸੀ ਉਹ ਕਮੈਂਟ ਕਰ ਰਹੇ, ਸਰ ਤੁਸੀਂ ਗਲਤ ਕਰਵਾ ਰਹੇ ਹੋ, ਇਹ ਚੀਜ਼ ਉੱਦਾਂ ਹੈ ਉੱਦਾਂ ਤੁਸੀਂ ਆਹ ਚੀਜ਼ ਨਹੀਂ ਕਰਵਾਈ, ਤੁਸੀਂ ਸਾਇੰਸ ਨਹੀਂ ਕਰਵਾਈ, ਕੋਈ ਕਦੋਂ ਕੋਈ ਕੁਛ ਬੋਲ ਰਿਹਾ ਸੀ, ਕੋਈ ਕੁਛ। ਸੋ ਤੁਸੀਂ ਦੇਖ ਹੀ ਲਿਆ ਹੋਣਾ ਮੇਰਾ ਜੋ ਸਿਲੇਬਸ ਸੀ ਉਹ ਆਪਾਂ ਉਹੀ ਕਰਵਾਇਆ ਸੀ ਜੋ ਜੋ ਆਉਣਾ ਸੀਗਾ। ਚਲੋ ਛੱਡੋ, ਜੋ ਪੇਪਰ ਹੋ ਗਿਆ, ਜਿਨ੍ਹਾਂ ਦਾ ਪੇਪਰ ਹੋ ਗਿਆ, ਜਿਨ੍ਹਾਂ ਦਾ ਵਧੀਆ ਪੇਪਰ ਹੋਇਆ, ਪੱਚੀ ਨੰਬਰ ਤੋਂ ਉੱਤੇ ਬਣਦੇ ਨੇ, ਉਹਨਾਂ ਸਭ ਦਾ ਲਗਭਗ ਇੰਟਰਵਿਊ ਹੋਊਗਾ। ਬਾਕੀ ਇਹਨਾਂ ਦੀ ਜੋ ਰਿਜ਼ਲਟ ਆ ਉਹ ਦੱਸੂਗਾ। ਰਿਜ਼ਲਟ ਪੰਦਰਾਂ ਵੀਹ ਦਿਨਾਂ ਤੋਂ ਮਹੀਨੇ ਦੇ ਵਿੱਚ ਵਿੱਚ ਆ ਜਾਣਾ ਚਾਹੀਦਾ ਗਾ। ਪਹਿਲਾਂ ਵੀ ਇੱਦਾਂ ਹੀ ਹੋਇਆ ਸੀਗਾ। ਬਾਕੀ ਮਹੀਨਾ ਕੁ ਤਾਂ ਲੱਗ ਜਾਂਦਾ ਹੁੰਦਾ ਆਉਣ ਨੂੰ। ਰਿਜ਼ਲਟ ਇੱਦਾਂ ਨਹੀਂ ਪਤਾ ਹੈਗਾ ਵੀ ਦੋ ਚਾਰ ਦਿਨਾਂ ਦੇ ਵਿੱਚ ਆਵੇ, ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਪ੍ਰੋਸੈਸ ਪੂਰਾ ਹੋ ਜਾਂਦਾ। ਫਿਰ ਆਪਾਂ ਇੱਕ ਇੰਟਰਵਿਊ ਬਾਰੇ ਵੀ ਗੱਲ ਕਰਨੀ ਹੈ ਵੀ ਕਿੱਦਾਂ ਇੰਟਰਵਿਊ ਹੋਣਾ ਗਾ ਅਤੇ ਕੀ ਕੀ ਸਵਾਲ ਪੁੱਛੇ ਜਾਣੇ, ਬਹੁਤ ਸਾਰੀ ਵੀਡੀਓ ਆਪਾਂ ਅਲੱਗ ਤਿਆਰ ਕਰਾਂਗੇ ਉਸ ਮੈਟਰ 'ਤੇ। ਅੱਜ ਆਪਾਂ ਪੇਪਰ ਦੀ ਹੀ ਗੱਲ ਕਰਨੀ ਹੈਗੀ। ਪੇਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਇਹ ਜਿਹੜਾ ਪੇਪਰ ਸੀਗਾ, ਸਾਰਿਆਂ ਨਾਲੋਂ ਪਹਿਲਾਂ ਇਹਦੇ ਵਿੱਚ ਉਹੀ ਚੀਜ਼ ਆਈ, ਆਪਣਾ ਜੋ ਪੈਰਾ ਸੀ ਇਹਦੇ ਵਿੱਚੋਂ ਹੀ ਸਾਰਾ ਕੁਛ ਮਤਲਬ ਕਿ ਦੇਖ ਕੇ ਕਰਨਾ ਸੀ। ਤੁਹਾਨੂੰ ਪਤਾ ਹੀ ਹੈ, ਪਹਿਲੇ ਕੁਐਸਚਨ ਦਾ ਆਨਸਰ ਸੀ ਜਿਹੜਾ ਉਹ ਗੁਰੂ ਅਰਜਨ ਦੇਵ ਜੀ ਸੀਗਾ। ਉਸ ਤੋਂ ਬਾਅਦ ਕਿੰਨੇ ਸ਼ਬਦ ਬਾਈ ਸੌ ਅਠਾਰਾਂ, ਕਿਹੜੇ ਮਤਲਬ ਕਿ ਗੁਰੂ ਅਰਜਨ ਦੇਵ ਜੀ ਰਚਨਾ ਸੁਖਮਨੀ ਸਾਹਿਬ, ਕਿੰਨੇ ਰਾਗਾਂ ਦੇ ਵਿੱਚ। ਸੋ ਬਾਕੀ ਗੁਰੂ ਅਰਜਨ ਦੇਵ ਜੀ ਨੂੰ ਕਿਹੜਾ ਮਤਲਬ ਕਿ ਸਾਜ਼ ਪਸੰਦ ਸੀਗਾ, ਉਹ ਸਰੰਦਾ। ਅਤੇ ਜਿਹੜੇ ਅਗਲੇ ਕੁਐਸਚਨ ਸੀ ਇਹ ਆਪਾਂ ਜਿਹੜੇ ਇਹ ਸੀ, ਇਹ ਅੱਠਵੀਂ ਬੇਸ ਦੇ ਸੀ, ਇਹ ਇਹ ਸਾਰੇ ਹੀ ਅੱਠਵੀਂ ਦੀ ਬੁੱਕ ਵਿੱਚੋਂ ਆਏ ਹੋਏ ਸੀਗੇ। ਅਤੇ ਜੈ ਭਾਰਤ ਮਾਤਾ ਕਵਿਤਾ ਵਿੱਚ ਕਿਹੜੇ ਭਗਤਾਂ ਦਾ ਜ਼ਿਕਰ ਹੈ? ਇਹਦੇ ਵਿੱਚ ਕਰਤਾਰ ਸਿੰਘ ਸਰਾਭਾ, ਰਾਜਾ ਪੋਰਸ ਬਾਰੇ ਅਤੇ ਆਪਣਾ ਕਾਮਾਗਾਟਾ ਮਾਰੂ ਜੋ ਜਹਾਜ਼ ਦੀ ਘਟਨਾ ਹੋਈ ਸੀ, ਜਲ੍ਹਿਆਂ ਵਾਲੇ ਬਾਗ ਦੇ ਕਰਤਾਰ ਸਿੰਘ ਸਰਾਭਾ ਬਾਰੇ ਦਾ ਜ਼ਿਕਰ ਕੀਤਾ ਗਿਆ ਹੈਗਾ। ਬਾਕੀ ਕਿਹੜੇ ਬੱਚੇ ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ, ਇਹ ਵੀ ਅੱਠਵੀਂ ਦੀ ਬੁੱਕ ਦੇ ਵਿੱਚ ਹੀ ਹੈ। ਸੜਕ ਪਾਰ ਕਰਨਾ ਬੱਚਿਆਂ ਨੂੰ ਸਾਗਰ ਭੈ ਸਾਗਰ ਲੱਗਦਾ ਸੀ, ਕਿਉਂਕਿ ਉਹਦੇ ਵਿੱਚ ਜਿਹੜਾ ਮਤਲਬ ਕਿ ਸੜਕ ਪਾਰ ਕਰਦੇ ਹੋਏ ਜਿਹੜੇ ਉੱਥੋਂ ਦੇ ਜੰਗਲੀ ਰਸਤਾ ਸੀਗਾ, ਉੱਥੋਂ ਦੇ ਰਸ਼ੀਅਨ ਲੋਕ ਲੰਘਦੇ ਸੀ, ਇਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਡਰ ਲੱਗਦਾ ਸੀ। ਇਹ ਸਾਰੇ ਜਿੰਨੇ ਕੁਐਸਚਨ ਨੇਗੇ, ਇਹ ਸਾਰੇ ਦੇ ਸਾਰੇ ਅੱਠਵੀਂ ਦੀ ਬੁੱਕ ਦੇ ਵਿੱਚ ਨੇ। ਤੁਸੀਂ ਆਪਣੇ ਆਨਸਰ ਦੇਖ ਸਕਦੇ ਹੋ, ਜਾ ਕੇ ਮਿਲਾ ਸਕਦੇ ਹੋ ਵੀ ਤੁਸੀਂ ਕੀ ਤੁਸੀਂ ਲਿਖ ਕੇ ਆਏ ਹੋ, ਕੀ ਨਹੀਂ।
ਬਾਕੀ ਉਹੀ ਪੰਜ ਇਹਦੇ ਵਿੱਚੋਂ ਆਪਣਾ ਵਾਕ ਕਰਨੇ ਸੀਗੇ, ਉਹ ਜਿੱਦਾਂ ਆਪਾਂ ਨੇ ਦੱਸਿਆ ਸੀਗਾ ਪੇਪਰ ਦੇ ਵਿੱਚ। ਇਹ ਇੱਕ ਵਿਸ਼ਾ ਆਇਆ ਹੋਇਆ ਸੀਗਾ, ਉਹ ਵਿਸ਼ਾ ਲਿਖਣਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਬਾਰੇ। ਅਤੇ ਬਾਕੀ ਮੇਰਾ ਅਧਿਆਪਕ ਦੀਵਾਲੀ ਸੌਖੇ ਸੀਗੇ, ਉਹੀ ਐਪਲੀਕੇਸ਼ਨ ਆਈ ਹੋਈ ਸੀਗੀ। ਅਤੇ ਇੱਕ ਲਾਸਟ ਜਿਹੜਾ ਕੁਐਸਚਨ ਆਇਆ ਸੀਗਾ, ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਸ਼ਬਦ ਲੱਭ ਕੇ ਲਿਖੋ, ਉਸ ਕੋਲ ਸੌ ਰੁਪਏ ਹਨ। ਕਈ ਬੱਚਿਆਂ ਨੇ ਕੋਲ 'ਤੇ ਸੌ ਨੂੰ ਵਿਸ਼ੇਸ਼ਣ ਲਿਖ ਕੇ ਆਏ ਨੇ, ਕਈ ਸੌ 'ਤੇ ਰੁਪਈਏ ਨੂੰ ਵਿਸ਼ੇਸ਼ਣ ਲਿਖਿਆ ਨੇ, ਪਰ ਇਹਦਾ ਜਿਹੜਾ ਅਸਲੀ ਆਨਸਰ ਸੀ ਉਹ ਸੌ ਹੈ। ਉਹਦੀ ਜਿਹੜੀ ਵਿਸ਼ੇਸ਼ਤਾ ਉਹ ਸੌ ਦੱਸ ਰਿਹਾ ਹੈਗਾ, ਸੌ ਉਹਦਾ ਅਸਲੀ ਆਨਸਰ, ਰੀਅਲ ਆਨਸਰ ਹੋਊਗਾ, ਜੋ ਸਹੀ ਆਨਸਰ ਹੈ ਉਹ ਸੌ ਹੋਊਗਾ। ਇੰਨਾ ਕੁ ਪੇਪਰ ਸੀਗਾ। ਅਤੇ ਜਿੰਨਾ ਜਿਨ੍ਹਾਂ ਨੇ ਪੇਪਰ ਦਿੱਤਾ ਗਾ, ਜੋ ਆਪਣੇ ਤੋਂ ਇੰਟਰਵਿਊ ਦੀ ਤਿਆਰੀ ਕਰਨਾ ਚਾਹੁੰਦੇ ਨੇਗੇ ਵੀ ਕਿੱਦਾਂ ਇੰਟਰਵਿਊ ਹੋਊਗਾ, ਕਿੱਦਾਂ ਤੁਸੀਂ ਤਿਆਰੀ ਕਰਨੀ, ਉਹ ਆਪਣੇ ਨਾਲ ਜੁੜ ਸਕਦੇ ਨੇਗੇ। ਆਪਾਂ ਇੱਕ ਦਿਨ ਗੂਗਲ ਮੀਟ ਦੇ ਉੱਤੇ ਆਪਾਂ ਇੱਕ ਸਪੈਸ਼ਲ ਕਲਾਸ ਲਾਉਣੀ ਹੈਗੀ ਅਤੇ ਮੈਂ ਲਿੰਕ ਜਿਹੜੇ ਜਿਹੜੇ ਮੇਰੇ ਨਾਲ ਗਰੁੱਪ ਦੇ ਵਿੱਚ ਜੁਆਇਨ ਨੇ ਸਟੱਡੀ ਵਾਲੇ ਦੇ ਵਿੱਚ, ਉਹਦੇ ਵਿੱਚ ਆਪਣਾ ਨੰਬਰ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਨੇ। ਥੋੜ੍ਹੇ ਦਿਨਾਂ ਤੱਕ ਆਪਾਂ ਕਲਾਸ ਲਗਾਵਾਂਗੇ। ਰਿਜ਼ਲਟ ਜਦੋਂ ਰਿਜ਼ਲਟ ਆਉਂਦਾ ਆਪਾਂ ਉਸ ਟਾਈਮ ਦੇ ਲਗਭਗ ਪਾਸ ਲਾ ਲਾਂਗੇ। ਆਪਾਂ ਇੱਕ ਸਾਰਿਆਂ ਨਾਲ ਆਪਾਂ ਇੰਟਰੋਡਕਸ਼ਨ ਦੇ ਵਿੱਚ ਗੂਗਲ ਮੀਟ ਦੇ ਵਿੱਚ ਆਪਾਂ ਕਲਾਸ ਲਾ ਕੇ ਸਭ ਨੂੰ ਆਪਾਂ ਸਪੈਸ਼ਲੀ ਆਪਾਂ ਨੇ ਉਹਦੀ ਇੰਟਰਵਿਊ ਦੀ ਤਿਆਰੀ ਕਰਵਾਉਣੀ ਆ। ਬਾਕੀ ਇੱਕ ਦੋ ਵੀਡੀਓ ਆਪਾਂ ਹੋਰ ਪਾ ਦਾਂਗੇ। ਅਤੇ ਜੇ ਕਿਸੇ ਨੂੰ ਕੋਈ ਸਵਾਲ, ਕਿਸੇ ਨੂੰ ਕੁਛ ਪੁੱਛਣਾ ਹੈ ਤਾਂ ਉਹ ਕਮੈਂਟ ਦੇ ਵਿੱਚ ਕਮੈਂਟ ਕਰ ਸਕਦਾ ਹੈਗਾ। ਬਾਕੀ ਜਿਹੜੀ ਇਹਦੀ ਜਿਹੜੀ ਮੈਰਿਟ ਹੈ ਉਹ ਪੱਚੀ ਨੰਬਰਾਂ ਤੋਂ ਪਲੱਸ ਕਿਹਾ ਹੈਗਾ, ਜਿਹਦੇ ਪੱਚੀ ਨੰਬਰਾਂ ਤੋਂ ਪਲੱਸ ਆਉਂਦੇ ਨੇ ਉਹਨਾਂ ਸਭ ਨੂੰ ਹੀ ਇੰਟਰਵਿਊ ਦੇ ਲਈ ਬੁਲਾਇਆ ਜਾਊਗਾ। ਅਤੇ ਬਾਕੀ ਆਪਣੀ ਇੰਟਰਵਿਊ ਦੀ ਤਿਆਰੀ ਰੱਖੋ, ਲਗਭਗ ਸਭ ਨੂੰ ਹੀ ਆਉਂਦਾ ਹੋਊਗਾ ਇਹ ਪੇਪਰ ਅਤੇ ਸਭ ਦੇ ਹੀ ਅੱਛੇ ਨੰਬਰ ਆਉਣ। ਬਾਕੀ ਹੋਰ ਵੀ ਜਿਹੜੀਆਂ ਪੋਸਟਾਂ ਆ ਰਹੀਆਂ ਨੇਗੀਆਂ ਪੀ ਟ੍ਰਿਪਲ ਐਸ ਬੀ ਦੇ ਵਿੱਚ, ਗਰੁੱਪ ਡੀ ਦੀਆਂ, ਆਪਾਂ ਉਹਦੀਆਂ ਨੈਕਸਟ ਵੀਕ ਤੋਂ ਆਪਾਂ ਉਹਦੀਆਂ ਵੀਡੀਓ ਸਟਾਰਟ, ਉਹਦੀ ਤਿਆਰੀ ਕਰਨੀ ਸਟਾਰਟ ਕਰਨੀ। ਜਿਨ੍ਹਾਂ ਨੇ ਭਰੀਆਂ ਹੋਈਆਂ ਨੇ ਉਹ ਸਾਡੇ ਚੈਨਲ ਨਾਲ ਬਣੇ ਰਹੋ। ਹੋਰ ਵੀ ਜਿੰਨੀਆਂ ਵੀ ਇੰਟਰਵਿਊ ਬੇਸ 'ਤੇ ਪੋਸਟਾਂ ਆਈਆਂ ਹੋਈਆਂ ਨੇ, ਆਪਾਂ ਉਹਦੀ ਵੀ ਆਪਾਂ ਪੂਰੀ ਤਿਆਰੀ ਕਰਵਾ ਦੇਣੀ ਹੈਗੀ। ਜਲੰਧਰ ਦੀਆਂ ਪੋਸਟਾਂ ਆਈਆਂ ਹੋਈਆਂ ਨੇ, ਨਗਰ ਨਿਗਮ ਦੀਆਂ, ਉਹਦੇ ਵਿੱਚ ਕਿੱਦਾਂ ਤਿਆਰੀ ਕਰਨੀ ਹੈ ਤੁਸੀਂ, ਉਹਦੇ ਵਿੱਚ ਉਹ ਗੌਰਮੈਂਟ ਹੀ ਜੋਬ ਹੈ, ਅਠਾਰਾਂ ਹਜ਼ਾਰ ਉਹਦੀ ਸੈਲਰੀ ਹੈ, ਤੁਸੀਂ ਉਹ ਵੀ ਭਰ ਸਕਦੇ ਹੋਗੇ। ਉੱਥੇ ਜਾ ਕੇ ਸਬਮਿਟ ਕਰਵਾਉਣੇ ਨੇ ਐਪਲੀਕੇਸ਼ਨ, ਜਿਹੜੇ ਉਹਨਾਂ ਦੇ ਫਾਰਮ ਨੇਗੇ। ਆਪਾਂ ਉਹਦੀ ਵੀ ਪੂਰੀ ਦੀ ਪੂਰੀ ਵੀਡੀਓ ਪਾਵਾਂਗੇ ਅਤੇ ਕਿਵੇਂ ਤੁਸੀਂ ਇੰਟਰਵਿਊ ਦੇਣਾ, ਕਿਵੇਂ ਤੁਸੀਂ ਉੱਥੇ ਲੱਗ ਸਕਦੇ ਹੋ। ਵਧੀਆ ਬੈਸਟ ਜੋਬ ਆ ਉਹ, ਜਿਹੜੇ ਜਲੰਧਰ ਦੇ ਨੇੜੇ ਤੇੜੇ ਦੇ ਨੇ ਜਾਂ ਕੋਈ ਵੀ ਜਿਹਨੇ ਵੀ ਤੁਸੀਂ ਉਹ ਪੋਸਟ ਫਿਲ ਕਰਨੀ ਹੈਗੀ, ਆਪਾਂ ਉਸ ਦੀ ਸਾਰੀ ਦੀ ਸਾਰੀ ਤਿਆਰੀ ਜ਼ਰੂਰ ਕਰਾ ਦਾਂਗੇ। ਬਾਕੀ ਹੋਰ ਵੀ ਜਿਹੜੀਆਂ ਪੋਸਟਾਂ ਆਉਣਗੀਆਂ ਆਪਾਂ ਉਹਨਾਂ ਦੀ ਵੀ ਤਿਆਰੀ ਕਰਵਾ ਦੇਵਾਂਗੇ। ਸੋ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਪੇਪਰ ਦਿੱਤਾ। ਸੋ ਮੈਂ ਕਹਿੰਦਾ ਜਿੰਨੇ ਵੀ ਬੱਚੇ ਨੇਗੇ ਸਾਰੇ ਹੀ ਇੰਟਰਵਿਊ 'ਤੇ ਜਾਣ, ਬਾਕੀ ਜਿਹੜੀ ਸਿਲੈਕਸ਼ਨ ਆ ਉਹ ਉਹਨਾਂ ਦੀ ਹੋਊਗੀ ਜਿਹੜੇ ਸਭ ਤੋਂ ਬੈਸਟ ਹੋਣਗੇ। ਵੀਡੀਓ ਜੇਕਰ ਵਧੀਆ ਲੱਗਦੀ ਆਪਣੀਆਂ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਹੋਰ ਵਧੀਆ ਵਧੀਆ ਜਾਣਕਾਰੀ, Job di jankari ਲਈ ਆਪਣੇ ਚੈਨਲ ਨਾਲ ਜੁੜੇ ਰਹੋ।